ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਅੱਜ ਤਰੀਕ ਆਪਾਂ ਵੀਡੀਓ ਬਣਾ ਰਹੇ ਹਾਂ, ਤਰੀਕ ਤੁਸੀਂ ਨੋਟ ਕਰ ਲਓ ਛੇ ਫਰਵਰੀ ਤੇ ਸਮਾਂ ਕੋਈ ਮਾਰਨਿੰਗ ਦੇ ਨੌਂ ਕੁ ਵਜੇ ਦਾ। ਅੱਜ ਇਸ ਵੀਡੀਓ ਦੇ ਵਿੱਚ ਨਗ ਆਪਾਂ ਤੁਹਾਨੂੰ ਵੈਸੇ ਟੋਟਲ ਪੰਜ ਛੇ ਦਿਖਾਉਣੇ ਸੀਗੇ। ਫਿਲਹਾਲ ਜਿਹੜੇ ਕੁਝ ਕੁ ਨਗ ਜਿਹੜੇ ਵਿੱਚੋਂ ਸੇਲ ਹੋ ਚੁੱਕੇ ਆ, ਕੋਈ ਦੋ ਤਿੰਨ ਨਗ ਜਿਹੜੇ ਅੱਜ ਮਾਰਨਿੰਗ ਸੇਲ ਹੋ ਚੁੱਕੇ ਆ ਵੀਰ ਪਿੰਦਰ ਉਹਨਾਂ ਦੇ ਘਰੋਂ। ਤੇ ਚਾਰ ਵਹਿੜਾਂ ਆਪਾਂ ਤੁਹਾਨੂੰ ਦਿਖਾ ਦਿਆਂਗੇ। ਦੋ ਸੂਈਆਂ ਇੱਧਰ ਤੁਸੀਂ ਦੇਖੋਗੇ, ਦੋ ਸੂਈਆਂ ਨੇ ਤੇ ਦੋ ਹੀ ਗੱਭਣ। ਤੇ ਭਾਅ ਪਰਤਾ ਬੜਾ ਜਾਇਜ਼ ਹੋਊਗਾ, ਵਾਜਬ ਰੇਟ ਹੋਣਗੇ। ਜਿਹੜੇ ਭਰਾ ਨੇ ਨਾਰਮਲ ਥੋੜੇ ਪੈਸੇ ਲਾਉਣੇ ਆ, ਉਹਨਾਂ ਦੇ ਬਿਲਕੁਲ ਭਾਅ ਪਰਤੇ ਦੇ ਵਿੱਚ ਇਹ ਪਸ਼ੂ ਆ, ਠੀਕ ਆ ਜੀ। ਤੇ ਮਾਲ ਸਾਫ ਸੁਥਰਾ ਹੁੰਦਾ, ਠੀਕ ਆ ਜੀ। ਚੰਗੇ ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ, ਕੋਈ ਪੰਜ ਛੇ ਸੱਤ ਨਗ ਜਿਹੜੇ ਆ ਇਸ ਕਿੱਲੇ ਤੇ ਮੌਜੂਦ ਹੀ ਹੁੰਦੇ ਆ, ਠੀਕ ਆ ਜੀ। ਜਦੋਂ ਮਰਜ਼ੀ ਕਾਲ ਕਰ ਲਓ, ਠੀਕ ਆ ਜੀ, ਗਰਮੀ ਸਰਦੀ ਤੇ ਬਾਰਾਂ ਮਹੀਨੇ ਚੌਵੀ ਦਿਨ, ਠੀਕ ਹੈ, ਬਾਰਾਂ ਮਹੀਨੇ ਤੀਹ ਦਿਨ ਤਕਰੀਬਨ ਜਿਹੜਾ ਕੰਮਕਾਰ ਇਸੇ ਤਰ੍ਹਾਂ ਹੀ ਚੱਲਦਾ ਰਹਿੰਦਾ। ਪਸ਼ੂ ਵਪਾਰ ਦਾ ਕਿੱਤਾ, ਪਸ਼ੂ ਆਉਂਦੇ ਰਹਿੰਦੇ ਆ। ਤੇ ਪੱਟੀ ਦੇ ਬਿਲਕੁਲ ਲਾਗ- ਲਾਗੇ ਪਿੰਡ ਹੈ ਸਰਾਲੀ ਮੰਡ। ਆਓ ਕਰਦੇ ਆ ਪੂਰੀ ਗੱਲਬਾਤ ਵੀਰ ਪਿੰਦਰ ਦੇ ਨਾਲ, ਪੁੱਛ ਲੈਂਦੇ ਆ ਕੀ ਡਿਟੇਲਾਂ ਨੇ ਅੱਜ ਇਹਨਾਂ ਪਸ਼ੂਆਂ ਦੀਆਂ, ਤੇ ਬਾਕੀ ਖੋਲ ਕੇ ਤੋੜ ਕੇ ਤਸੱਲੀ ਨਾਲ ਤੁਹਾਨੂੰ ਦਿਖਾ ਦਿਆਂਗੇ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਪਿੰਦਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਵੀਰੇ ਠੀਕ ਠਾਕ ਹੈ?
ਚੜ੍ਹਦੀ ਕਲਾ ਜੀ, ਮਹਾਰਾਜ ਦੀ ਕਿਰਪਾ ਜੀ।
ਅੱਛਾ ਪਿੰਦਰ ਵੀਰੇ, ਅਹ ਦੋ ਤਿੰਨ ਕੁ ਨਗ ਜਿਹੜੇ ਅੱਜ ਮਾਰਨਿੰਗ ਸੇਲ ਹੋ ਚੁੱਕੇ ਆ।
ਹਾਂਜੀ, ਤੁਹਾਡੇ ਆਉਣ ਤੋਂ ਪਹਿਲਾਂ ਸੇਲ ਹੋ ਗਈ।
ਹਾਂਜੀ।
ਹਾਂਜੀ, ਪਾਉਣੇ ਨੇ ਵੀਡੀਓ 'ਚ, ਪਰ ਕੋਈ ਭਰਾ ਆਇਆ ਤੇ ਲੈ ਗਿਆ।
ਹਾਂ, ਚਲੋ ਇਸੇ ਤਰ੍ਹਾਂ ਹੀ ਆ।
ਹਾਂਜੀ।
ਤੇ ਅੱਜ ਵੀਰ ਪਿੰਦਰ ਜਿਹੜੇ ਹੁਣ ਮੌਕੇ ਤੇ ਮੌਜੂਦ ਆ, ਦੋ ਵਹਿੜਾਂ ਤਾਂ ਆਪਣੇ ਕੋਲ ਸੂਈਆਂ ਨੇ ਸੱਜਰੀ ਤੇ ਦੋ ਗੱਭਣ।
ਹਾਂਜੀ, ਦੋ ਗੱਭਣਾਂ ਵਾ ਤੇ ਦੋ ਸੂਈਆਂ।
ਹਾਂਜੀ, ਠੀਕ ਆ ਜੀ।
ਹਾਂਜੀ।
ਇੱਕ ਜਰਸੀ ਬਰੀਡ ਦੇ ਵਿੱਚ ਆ ਗਈ ਵਹਿੜ।
ਹਾਂਜੀ, ਜਰਸੀ ਜੀ।
ਠੀਕ ਆ ਜੀ।
ਹਾਂਜੀ।
ਲਓ ਵੀ ਇਹ ਦੋਸਤੋ ਨਗ ਨੇ, ਠੀਕ ਆ ਜੀ, ਟੋਟਲ ਚਾਰ। ਤੇ ਸ਼ੁਰੂਆਤ ਪਹਿਲਾਂ ਵੀਰ ਆਪਾਂ ਜਿਹੜੀਆਂ ਸੂਈਆਂ ਵਹਿੜਾਂ ਇਹਨਾਂ ਤੋਂ ਕਰ ਲਈਏ।
ਹਾਂਜੀ, ਸੂਈਆਂ ਤੋਂ ਕਰ ਲਈਏ ਜੀ।
ਆ ਬਿਲਕੁਲ।
ਹਾਂਜੀ।
ਤੇ ਪਹਿਲੇ ਨੰਬਰ ਤੇ ਆਪਾਂ ਇੱਥੋਂ ਸ਼ੁਰੂਆਤ ਕਰ ਲਈਏ, ਜਿਹੜੀ ਆਹ ਵਹਿੜ ਵੀਰ ਆਪਣੇ ਕੋਲ ਆ, ਇਹ ਸੂਆ ਕਿੰਨਵਾਂ ਤੇ ਅੱਜ ਦਿਨ ਕਿੰਨੇ ਹੋ ਗਏ ਨੇ ਸੂਈ ਨੂੰ?
ਹਾਂਜੀ। ਹਾਂਜੀ, ਇਹ ਇਹ ਸੂਈ ਨੂੰ ਅੱਜ ਚੌਥਾ ਪੰਜਵਾਂ ਦਿਨ ਆ।
ਠੀਕ ਹੈ ਜੀ।
ਤੇ ਬੌਲੀ ਪੰਦਰਾਂ ਕਿਲੋ ਹੋ ਗਈ ਤੇ ਪਰ ਆਪਾਂ ਚੌਦਾਂ ਕਵਾਂਗੇ।
ਠੀਕ ਹੈ ਜੀ।
ਹਾਂਜੀ, ਤੇ ਵੱਛਾ ਮਗਰ ਜੇ ਇਹਦੇ।
ਠੀਕ ਹੈ। ਮਗਰ ਬੱਚਾ ਆ ਗਿਆ।
ਹਾਂਜੀ, ਜੇ ਜੂਰ ਦੀ ਓਕੇ।
ਠੀਕ ਆ।
ਹਾਂਜੀ।
ਤੇ ਪੰਦਰਾਂ ਚੌਦਾਂ ਚੌਦਾਂ ਕਿਲੋ ਬੌਲੀ ਬੌਲੀ ਆ।
ਹਾਂਜੀ ਹਾਂਜੀ।
ਤੇ ਚੋਣ ਚਵਾ ਦੀ ਮੈਨੂੰ ਲੱਗਦਾ ਥਣ ਗੋਲੀ ਬਹੁਤ ਜ਼ਿਆਦਾ ਵਧੀਆ।
ਆ ਬਿਲਕੁਲ ਓਕੇ ਆ, ਗੋਲ ਗਾਲ ਹੀ ਬੜਾ ਲੱਗਾ।
ਲਓ ਵੀ ਇੱਧਰ ਤੁਹਾਨੂੰ ਥਣ ਦੋਸਤੋ ਵਿਖਾਉਣੇ ਆ, ਬਹੁਤ ਵਧੀਆ ਮੋਟੇ ਥਣ ਆ, ਜਿੱਦਾਂ ਇੱਕ ਆਪਾਂ ਸਾਹੀਵਾਲ ਵੈੜਾਂ ਨੂੰ ਥਣ ਵੇਖਦੇ ਆ, ਮੋਟਾ ਥਣ ਆ, ਠੀਕ ਆ ਜੀ। ਤੇ ਚੌਦਾਂ ਕਿਲੋ ਬੌਲੀ ਹੈ ਅੱਜ, ਦੂਜਾ ਦੂਜਾ ਕੁ ਦਿਨ ਤੀਜਾ ਕੁ ਦਿਨ ਕੋਈ ਵੀਰ ਲਾ ਲੇ। ਤੇ ਮਗਰ ਦੇ ਵੱਛਾ ਮੇਲ ਕਾਫ ਆ। ਸੋ ਕੱਦ ਵੱਡਾ ਇਸ ਵੈੜ ਦਾ, ਬਲੈਕ ਰੰਗ ਦੇ ਵਿੱਚ ਆ। ਹਜੇ ਪਿੰਦਰ ਵੀਰੇ ਅਹ ਚੋਣ ਚਵਾਉਣ ਵਾਸਤੇ ਡੱਕੀਆਂ ਨਾ ਵੈੜਾਂ ਅੱਜ ਆਪਾਂ।
ਹਾਂਜੀ ਹਾਂਜੀ, ਉਹ ਵੀਡੀਓ ਬਣਾਉਣ ਵਾਸਤੇ ਡੱਕੀਆਂ ਤਾਂ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ, ਕੋਈ ਨਹੀਂ, ਸਵੇਰ ਦੀ ਗਾਂ ਚੋਣ ਵਾਲੀ ਗਾਂ।
ਠੀਕ ਹੈ ਵੀਰੇ। ਲਓ ਦੋਸਤੋ ਹਜੇ ਚੋਣ ਚਵਾਉਣ ਵਾਲੀਆਂ ਹੈ, ਕਿਉਂਕਿ ਮਾਰਨਿੰਗ ਦਾ ਟਾਈਮ ਆ ਕੋਈ ਸਾਢੇ ਅੱਠ ਨੌ ਨੌ ਕੁ ਵਜੇ ਦੇ ਘਰ ਦੇ ਵਿੱਚ ਆਪਾਂ ਇਹ ਵੀਡੀਓ ਬਣਾ ਰਹੇ ਆ। ਤੇ ਥਣ ਬਿਲਕੁਲ ਵੇਖੋ ਤੁਸੀਂ, ਬਹੁਤ ਸ- ਪਸੰਦੀਦਾਰ ਥਣ ਆ। ਤੇ ਤੁਹਾਨੂੰ ਇੱਕ ਵਾਰੀ ਆਪਾਂ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ। ਚੌਦਾਂ ਕੁ ਲੀਟਰ ਇਸ ਵਕਤ ਬੌਲਾ ਹੀ ਆ ਕਰਮਾਂ ਵਾਲੀ ਥੱਲੇ। ਤੇ ਬਾਕੀ ਦੁੱਧ ਅੱਗੇ ਸੇਵਾ ਦਾ ਦੁੱਧ ਮੇਰਾ ਭਰਾ ਲੈ ਜਾਊਗਾ ਤੇ ਦੁੱਧ ਚੰਗਾ ਚਵਾ ਜਾਊਗੀ, ਕਿਉਂਕਿ ਕੱਦ ਕਾਠ ਵੱਡਾ ਵਹਿੜ ਦਾ ਤੇ ਕ੍ਰੋਸ ਅੰਗ ਆ। ਵਹਿੜਾਂ 'ਚ ਜਿੰਨੀਆਂ ਵੀ ਆਪਾਂ ਤੁਹਾਨੂੰ ਦਿਖਾਉਣੀਆਂ ਵੈਸੇ ਚਾਰੇ ਦੇ ਚਾਰੇ ਨਗ ਜਿਹੜੇ ਕ੍ਰੋਸ ਅੰਗ ਦੇ ਵਿੱਚ ਆ, ਜਿਹੋ ਜਿਹਾ ਕਿ ਰੁੱਤ ਜਿਹੋ ਜਿਹਾ ਕਿ ਸਮਾਂ ਆ ਰਿਹਾ, ਠੀਕ ਆ ਜੀ। ਤੇ ਸਾਰੇ ਵੀਰਾਂ ਨੇ ਘਰੇ ਰੱਖਣੇ ਆ ਪਸ਼ੂ ਤੇ ਕ੍ਰੋਸ ਅੰਗ ਦੇ ਵਿੱਚ ਹੀ ਤੁਸੀਂ ਖਰੀਦਦਾਰੀ ਕਰਦੇ ਹੋ। ਆਹ ਦੇਖੋ ਸੋ ਇੱਕ ਸਾਰ ਲੇਵਾ, ਠੀਕ ਆ ਜੀ, ਇੱਕੋ ਜਿਹਾ। ਹਾਂ, ਤੋਰ ਲਓ ਜੀ। ਲਓ ਜੀ, ਠੀਕ ਆ ਜੀ। ਸੋ ਇਧਰੋਂ ਸੋਲਟ ਬਹਿਣੀ ਵਾਲੀ ਸਾਈਡ ਤੋਂ ਤੁਹਾਨੂੰ ਥਣ ਵਿਖਾ ਦਈਏ। ਬਾਕੀ ਜਿਹੋ ਜਿਹਾ ਦੋਸਤੋ ਥਣ ਆ, ਉਹੋ ਜਿਹੀ ਚਵਾਈ ਉਮੀਦ ਕਰ ਸਕਦੇ ਹੋ ਤੁਸੀਂ, ਜੱਜ ਕਰ ਸਕਦੇ ਵੀ ਚਵਾਈ ਚਵੂਈ ਚੰਗੀ ਆ, ਮੋਟੀ ਧਾਰ ਦੀ ਆ। ਇਸ ਵਕਤ ਚੌਦਾਂ ਕਿਲੋ ਬੌਲਾ। ਤੇ ਕੀ ਪਿੰਦਰਾਂ ਦੀ ਡਿਮਾਂਡ ਵੀਰੇ ਕਰਦਾ, ਕਿੰਨੇ ਦੀ ਦੇ ਦਈਏ?
ਸੰਧੂ ਸਾਹਿਬ ਮੁੱਲ ਤਾਂ ਭਾਵੇਂ ਪਚਵੰਜਾ ਬਵੰਜਾ ਜੋ ਮਰਜ਼ੀ ਕਰੀਏ, ਪੰਜਾਹ ਦੀ ਦੇ ਦਾਂਗੇ।
ਪੰਜਾਹ ਹਜ਼ਾਰ ਦੀ।
ਹਾਂ, ਮੁੱਲ ਆਪਾਂ ਛੋਟੇ ਛੋਟੇ ਕਰਨੇ ਪੱਧਰੇ, ਜਿੰਨੇ ਦਾ ਮਾਲ ਕੋਈ ਵੇਚਣ ਵਾਲਾ ਵੀ ਆਊਗਾ ਨਾ ਤਾਂ ਵੀ ਜਾ ਕੇ ਜਿਹੜਾ ਡੰਗਰ ਵੇਚਦੇ।
ਠੀਕ ਹੈ ਵੀਰੇ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਪੰਜਾਹ ਦੀ ਦੇ ਦਾਂਗੇ ਸਾਰੀ, ਸੋਚੋ ਛੋਟ ਛੱਪਾ ਥੋੜਾ ਬੜਾ ਕਰ ਦਾਂਗੇ ਕਰ ਦਾਂਗੇ।
ਲਓ ਵੀ ਦੋਸਤੋ ਪੰਜਾਹ ਦੇ ਵਿੱਚੋਂ ਛੋਟ ਛੱਪਾ। ਲਓ ਵੀ ਪੰਜਾਹ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ, ਛੋਟ ਛੱਪਾ ਹੋ ਜਾਊਗਾ। ਕੋਈ ਭਰਾ ਵੀ ਆਉਂਦਾ, ਠੀਕ ਆ ਜੀ, ਤੇ ਜ਼ਰੂਰ ਛੋਟ ਛੱਪਾ ਹੋਊਗਾ। ਮਾਲ ਵੈਸੇ ਦੋਸਤੋ ਕਾਰੀ ਬਿਹਾਰੀ ਵੀਰ ਜਿਹੜੇ ਵਪਾਰੀ ਵੀਰ ਵੀ ਲੈ ਕੇ ਜਾਂਦੇ ਰਹਿੰਦੇ ਆ ਇੱਕ ਦੂਜੇ ਥਾਵਾਂ ਤੋਂ, ਅੱਡਿਆਂ ਤੋਂ, ਇਸੇ ਤਰ੍ਹਾਂ ਹੀ, ਠੀਕ ਆ ਜੀ। ਅੱਗੇ ਕਿਸੇ ਘਰੇਲੂ ਭਰਾ ਨੇ ਲੈ ਕੇ ਜਾਣੀ ਹੈ ਤੇ ਅੱਜ ਤੁਹਾਨੂੰ ਜਾਇਜ਼ ਮਿਲ ਜੂਗੀ। ਵੱਡੀ ਆ, ਮਗਰ ਬੱਚਾ ਮੇਲ ਕਾਫ ਆ। ਸੋ ਬੱਚਾ ਇੱਕ ਵਾਰੀ ਤੁਹਾਨੂੰ ਆਪਾਂ ਮੋਟੇ ਤੌਰ ਤੇ ਫਿਰ ਤੁਹਾਨੂੰ ਦਿਖਾ ਦਿੰਦੇ ਆ। ਆਹ ਕਰੋ ਚੈੱਕ ਜੀ, ਬਿਲਕੁਲ ਲਾਲ ਡੱਬੀ, ਵਾਈਟ ਲਾਲ ਡੱਬੀ ਦੇ ਵਿੱਚ ਜਿਹੜਾ ਇਹ ਬੱਚਾ ਮਗਰ।
ਹਾਲੇ ਸੰਧੂ ਸਾਹਿਬ ਮੈਲਾ ਮੂਲਾ ਮਾਰ ਕੇ ਗਾਂ ਦੁੱਧ ਅਜੇ ਬਥੇਰਾ ਕਰ ਜੂ, ਮੈਲਾ ਮਾਰਨਾ ਗਾਂ ਨੇ ਜੇ।
ਆ ਬਾਕੀ ਇਹ ਨਾੜੂਆ ਨਾਲ ਆ ਵੀਰ, ਅੱਜ ਤੀਜਾ ਦਿਨ ਹੀ ਹੈ ਨਾ, ਤੀਜਾ ਚੌਥਾ ਦਿਨ ਹੀ ਹੈ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, ਤੀਜਾ ਚੌਥਾ ਦਿਨ।
ਸੋ ਨਾੜੂ ਨਾਲ ਆ ਬੱਚੇ ਦੇ। ਇੱਧਰ ਇੱਕ ਦੋਸਤੋ ਇੱਕ ਹੋਰ ਵਹਿੜ ਤੁਹਾਨੂੰ ਦਿਖਾ ਦਿੰਦੇ ਆ। ਤੇ ਗਾਵਾਂ ਦੇ ਵਿੱਚ ਮੰਨ ਲਏ ਕੋਈ ਵੀਰ, ਵਹਿੜਾਂ ਦੇ ਵਿੱਚ ਮੰਨ ਲਵੇ, ਠੀਕ ਹੈ ਜੀ। ਤੇ ਸੂਬਿਆਂ ਦੇ ਵਿੱਚ ਵੀਰ ਪਿੰਦਰ ਫਿਰ ਕਿੰਨਾ ਕੁ ਮੰਨਣ ਡਏ ਆਪਾਂ ਇਹਨੂੰ?
ਸੂਆ ਸ਼ਾਹ ਜੀ ਤੀਜਾ ਹੀ ਮੰਨ ਲਈਏ ਇਹਦਾ।
ਤੀਜਾ ਕੁ ਸੂਆ, ਠੀਕ ਹੈ ਵੀਰੇ, ਤੀਜਾ ਸੂਆ।
ਹਾਂਜੀ ਹਾਂਜੀ,
ਪਿੰਦਰ ਅੱਜ ਇਹਨੂੰ ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਅੱਜ ਚੌਥਾ ਦਿਨ ਆ।
ਅੱਜ ਚਾਰ ਕੁ ਦਿਨ ਦਾ ਸਮਾਂ।
ਹਾਂਜੀ ਹਾਂਜੀ, ਇਹਦੇ ਮਗਰ ਵੱਛੀ।
ਮਗਰ ਦੇ ਵੱਛੀ ਆ ਗਈ ਆ, ਗਦਰੀਆ ਰੰਗ, ਜਿਵੇਂ ਦਾ ਮਾਂ ਦਾ ਉਵੇਂ ਦਾ ਬੱਚੇ ਦਾ ਰੰਗ ਹਨਾ।
ਹਾਂਜੀ ਹਾਂਜੀ ਹਾਂਜੀ
ਲਓ ਵੀ ਮਗਰ ਵੱਛੀ ਆ ਦੋਸਤੋ, ਨਾੜੂ ਨਾਲ ਆ ਬੱਚੇ ਦੇ। ਅੱਜ ਚੌਥਾ ਪੰਜਵਾਂ ਦਿਨ ਦੱਸਿਆ ਨਾ, ਤੇ ਇਸ ਵਕਤ ਬੌਲੇ ਬੂਲੇ ਚ ਹੀ ਅਜੇ ਤੁਰੀ ਫਿਰਦੀ ਆ, ਬੌਲਾ ਕੱਚਾ ਦੁੱਧ ਮੰਨ ਲੈ ਕੋਈ।
ਹਾਂਜੀ, ਚੌਥਾ ਪੰਜਵਾਂ ਦਿਨ। ਆ ਬੋਲਾ ਬਾਰਾਂ ਕਿਲੋ ਸਾਰੀ, ਜਿਹੜੇ ਚੋ ਚਵਾ ਦੀ ਬੜੀ ਪੱਕੀ ਆ ਗਾੜੀ ਨਾ।
ਹਾਂ,
ਸਾਰੇ ਆਪਾਂ ਗੱਲ ਸੱਚੀ ਸੁੱਚੀ ਦੱਸਣੀ ਹੈ, ਇਹਨੂੰ ਮਿਸਟੇਕਸ ਹੋ ਗਈ ਗਾਂ ਨੂੰ ਅਗਲੇ ਥਾਂ ਨੂੰ।
ਅਗਲੇ ਥਣ ਨੂੰ,
ਹਾਂ, ਆਹ ਥਾਣੇ ਨਾ ਦੂਜਾ ਅੱਧਾ ਕਿਲੋ ਪਾਈਆ ਦੁੱਧ ਨਿਕਲਦਾ ਬਸ ਅਗਲੇ।
ਅਗਲੇ ਥਣ ਚੋਂ, ਠੀਕ ਆ ਠੀਕ ਆ।
ਹਾਂ, ਦੁੱਧ ਆਉਂਦਾ ਦੁੱਧ ਹੀ ਆ, ਥੋੜਾ ਘੱਟ ਵਾ। ਹੂੰ ਤੇ ਗਾੜੀ ਬਾਕੀ ਚੋਬੋ ਚਵਾ ਦੀ ਬੜੀ ਪੱਕੀ, ਬਿਲਕੁਲ ਸਾਫ਼ ਦੁੱਧ, ਐ ਚਿੱਟਾ ਦੁੱਧ।
ਲਓ ਮਤਲਬ ਕਿ ਦੁੱਧ ਬਿਲਕੁਲ ਸਾਫ਼ ਹੀ ਆ। ਲੈ ਵੀ
ਤੇ ਇਹ ਆ ਵੀ ਚਲੋ ਆਪਾਂ ਲਈ ਤਾਂ ਬੜੀ ਮਹਿੰਗੀ, ਹੁਣ ਵਾਧਾ ਘਾਟਾ ਹੋਣਾ ਜਿਹੜੇ ਮੁਸ਼ਕਲ ਆ ਗਈ ਆ।
ਔਰ ਜਿਹੜੀ ਕੋਈ ਚਲੋ ਪਸ਼ੂ ਨੂੰ ਗੌਰ ਪੈ ਗਈ ਹੁਣ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਬਾਰਾਂ ਕਿਲੋ ਇਸ ਵਕਤ ਕੋਈ ਕੱਚਾ ਦੁੱਧ ਮੰਨ ਲੇ,
ਹਾਂਜੀ ਹਾਂਜੀ, ਬਾਰਾਂ ਮੰਨ ਲੈ ਤੇਰਾਂ, ਪਰ ਬਾਰਾਂ ਤੋਂ ਬਾਹਰ ਹੀ ਹੋਊਗਾ।
ਬਾਰਾਂ ਤੋਂ ਬਾਹਰ ਹੀ ਆ।
ਹਾਂ ਹਾਂ, ਤੇ ਅੱਜ ਉਹਦੀ ਓਦਾਂ ਪੱਕੀ ਆ ਜਿਹੜੀ ਗੱਲ ਆ, ਉਹ ਆਪਾਂ ਪਹਿਲਾਂ ਬੋਲ ਕੇ ਦੱਸਦੇ ਆ, ਕਿਉਂ ਵੀਰ ਮੁੜ ਕੇ ਕਮੈਂਟ ਬੜੇ ਮਾੜੇ ਕਰਦੇ ਤੇ ਕਾਹਦੇ ਵਾਸਤੇ ਗੱਲ ਕਰਾਉਣੀ ਕਿਸੇ ਤੋਂ, ਹਨਾ।
ਲਓ ਵੀ ਦੋਸਤੋ, ਹਾਂ ਠੀਕ ਹੈ ਆ, ਬਿਲਕੁਲ ਆ, ਨਹੀਂ ਵੀਰੇ ਸਹੀ ਗੱਲ ਆ। ਲਓ ਵੀ ਭਰਾਵੋ, ਅਗਲੇ ਥਾਣੋਂ ਬੇਸ਼ੱਕ ਦੁੱਧ ਆਉਂਦਾ ਹੈ, ਠੀਕ ਆ ਜੀ, ਥੋੜਾ ਆਉਂਦਾ, ਕੋਈ ਪਾਈਆ ਲਾ ਲੇ, ਕੋਈ ਗਲਾਸ ਭਰ ਲਾ ਲੇ, ਠੀਕ ਆ ਜੀ।
ਹਾਂਜੀ ਹਾਂਜੀ,
ਤੇ ਕੋਈ ਮਸਟੈਟਸ ਦਾ ਕਾਰਨ ਹੋ ਗਿਆ ਸੀ ਅਗਲੇ ਥਣ ਨੂੰ, ਜਿਹੜੇ ਬੰਨੇ ਆਪਾਂ ਬੈਠ ਕੇ ਚਵਾਈ ਕਰਦੇ ਆ, ਖੱਬੇ ਪਾਸੇ ਉਲਟ ਬਹਿ ਬਿਲਕੁਲ ਬਹਿਣੀ ਵਾਲੇ ਪਾਸੇ ਅਗਲੇ ਥਣ ਨੂੰ, ਠੀਕ ਹੈ ਜੀ। ਬਾਕੀ ਬਾਰਾਂ ਕਿਲੋ ਜਾਂ ਬਾਰਾਂ ਤੋਂ ਪਲੱਸ ਬਾਰਾਂ ਕਿਲੋ ਇਸ ਵਕਤ ਕੱਚਾ ਦੁੱਧ, ਮਗਰ ਵੱਛੀ ਆ ਤੇ ਸੂਬਿਆਂ ਦੇ ਵਿੱਚ ਤੀਜਾ ਕੁ ਸੂਆ ਇਹ ਜਿਹੜੀ ਆਪਾਂ ਤੁਹਾਨੂੰ ਗਾਂ ਵਿਖਾਉਣ ਡਏ ਆ। ਤੇ ਕੱਦ ਦਾ ਮੀਡੀਅਮ ਦਰਮਿਆਨਾ ਕੱਦ ਆ, ਠੀਕ ਆ ਜੀ। ਕੋਈ ਭਰਾ ਆਪਣਾ ਦੂਰੋਂ ਲਾਗਿਓਂ ਆਉਂਦਾ ਤੇ ਕੱਦ ਦਰਮਿਆਨਾ, ਠੀਕ ਆ ਜੀ। ਬਾਹਲੀ ਵੱਡੀ ਕਹਿ ਕੇ ਜਾਂ ਆਪਾਂ ਕਹਿ ਦਈਏ ਵੀ ਮੀਡੀਅਮ ਤੋਂ ਪਲੱਸ ਉੱਚੀ ਹਾਈਟ ਆ ਤੇ ਦਰਮਿਆਨੀ ਹਾਈਟ ਆ, ਠੀਕ ਆ। ਤੇ ਆਹ ਫੇਸ ਕੁਆਲਿਟੀ ਆ, ਰੰਗ ਢੰਗ ਇਹੋ ਜਿਹਾ ਤੇ ਸੂਈ ਸੱਜਰ ਆ, ਠੀਕ ਆ ਜੀ। ਸੱਜਰ ਤਾਜੀ ਸੂਈ ਹੈ, ਪੰਜਵਾਂ ਚੌਥਾ ਪੰਜਵਾਂ ਦਿਨ ਹੀ ਆ ਜੀ। ਪਰ ਮਿਲ ਜੂਗੀ ਅੱਜ ਤੁਹਾਨੂੰ ਬੜੇ ਜਾਇਜ਼ ਰੇਟ ਦੇ ਵਿੱਚ, ਜਿਹੜੇ ਭਰਾ ਨੇ ਤਕਰੀਬਨ ਘਰੇ ਚੋਣੀ ਚਵਾਉਣੀ ਆ ਤੇ ਤਕਰੀਬਨ ਗਿਆਰਾਂ ਬਾਰਾਂ ਬਾਰਾਂ ਤੇਰਾਂ ਤੇਰਾਂ ਲੀਟਰ ਦੁੱਧ ਇਹਨੂੰ ਆਂਦਾ ਕੁਛ ਨਹੀਂਗਾ, ਠੀਕ ਆ। ਲੈ ਵੀਰ ਪਿੰਦਰ ਤੋਰ ਦੇ ਮਾੜਾ ਜਿਹਾ ਇੱਧਰ ਨੂੰ, ਆਹ ਕਰੋ ਚੈੱਕ ਜੀ। ਤੇ ਬਾਕੀ ਆਹ ਜਿਹੜਾ ਦੋਸਤੋ ਹਵਾਨਾ ਚੱਡਾ, ਠੀਕ ਆ ਜੀ, ਕਰ ਲਓ ਨੋਟ।
ਕਈ ਥਾਂ ਨੂੰ ਲੇਵੇ ਦੀ ਬੜੀ ਖੁੱਲੀ ਆ।
ਹਾਂ ਹਾਂ ਹਾਂ
ਹਾਂਜੀ ਹਾਂਜੀ, ਤੇ ਚਵਾ ਤੂੰ ਵੀ ਪਰੇ ਗੱਲਾਂ ਲੱਗਾ।
ਬਿਲਕੁਲ।
ਹਾਂਜੀ
ਲਓ ਜੀ, ਠੀਕ ਹੈ ਜੀ। ਸੋ ਚਵਾਈ ਚਵੂਈ ਦੀ ਦੋਸਤੋ ਬਾਕੀ ਤਿੰਨਾਂ ਥਾਣਾਂ ਦੀ ਪ੍ਰੋਪਰ ਆ, ਆਉਂਦੀਆਂ ਧਾਰਾਂ ਉਹਦੇ ਉਸ ਥਾਂ ਦੇ ਵਿੱਚੋਂ ਵੀ ਹੈਗੀਆਂ ਨੇ, ਅਗਲੇ ਥਾਂ ਦੇ ਵਿੱਚੋਂ ਵੀ ਧਾਰਾਂ ਆਉਂਦੀਆਂ ਨੇ, ਉਹ ਤੁਹਾਨੂੰ ਆਪਾਂ ਵਿੱਚੇ ਨੋਟ ਕਰਾ ਦਿੱਤਾ, ਠੀਕ ਹੈ ਜੀ। ਕੋਈ ਪਾਈਆ ਖੰਡ, ਕੋਈ ਗਲਾਸ ਖੰਡ ਜਿਹੜਾ ਦੁੱਧ ਉਹਦੇ ਚੋਂ ਨਿਕਲਦਾ, ਠੀਕ ਹੈ ਜੀ। ਅੱਗੇ ਮੇਰਾ ਭਰਾ ਕੋਈ ਟ੍ਰੀਟਮੈਂਟ ਕਰ ਲਵੇ, ਠੀਕ ਹੈ ਜੀ, ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਹੋ ਜਾਵੇ, ਠੀਕ ਹੈ ਜੀ ਦੁੱਧ, ਉਹ ਗੱਲ ਵੱਖਰੀ ਆ। ਅੱਜ ਤਿੰਨਾਂ ਥਾਣਾਂ ਦੇ ਵਿੱਚੋਂ ਤੁਸੀਂ ਸੌਦਾ ਕਰ ਲਿਓ ਜੀ ਵੀ ਤਿੰਨੇ ਥਾਂ ਪ੍ਰੋਪਰ ਚੱਲਦੇ ਆ, ਵਰਦੇ ਆ, ਠੀਕ ਹੈ ਜੀ। ਤੇ ਪਿੰਦਰ ਅੱਜ ਆਪਾਂ ਵੀਰ ਭਾਵੇਂ ਕੋਈ ਤਿੰਨਾਂ ਦੇ ਵਿੱਚ ਮੰਨ ਕੇ ਲੈ ਜਾਵੇ, ਕਿਉਂਕਿ ਚੱਲਦਾ ਵੀ ਥਾਣ ਹੈਗਾ, ਉਹ ਵੀ ਆਪਾਂ ਦੱਸ ਹੀ ਦਿੱਤਾ ਵਿੱਚ।
ਬਿਲਕੁਲ ਜੀ, ਆਪਾਂ ਸੱਚਾਈ ਬੋਲ ਕੇ ਦੱਸਣੀ, ਗਾੜੀ ਅਗਲੇ ਨੇ ਆਪਣੀ ਮਰਜ਼ੀ ਕਰਨੀ।
ਆ
ਤੇ ਲਈ ਤਾਂ ਚਲੋ ਬਹੁਤ ਮਹਿੰਗੀ ਸੀ, ਚਲੋ ਹੁਣ ਵਾਧੇ ਘਾਟੇ ਦਾ ਵਪਾਰੀਆਂ ਨਾਲ ਹੋਣਾ ਹੀ ਆ, ਜੇ ਅਸੀਂ ਨਫੇ ਲੈਨੇ ਆ ਤੇ ਵਾਧੇ ਘਾਟੇ ਹੀ ਛੱਡਣੇ ਹੀ ਨੇ।
ਆ ਇਸੇ ਤਰ੍ਹਾਂ ਹੀ ਆ ਵੀਰ,
ਹਾਂਜੀ, ਤੇ ਲਈ ਤਾਂ ਬਹੁਤ ਮਹਿੰਗੀ, ਚਲੋ ਸੰਧੂ ਸਾਹਿਬ ਪੰਜੀ ਹਜ਼ਾਰ ਦੀ ਦੇ ਦੇ।
ਪੰਜ ਹਜ਼ਾਰ ਦੀ,
ਹਾਂ, ਉਹ ਚੋਂ ਵੀ ਕੋਈ ਥੋੜਾ ਬਹੁਤਾ ਛੋੜ ਛੱਪਾ ਕਰਦਾ।
ਠੀਕ ਆ ਜੀ।
ਹਾਂਜੀ ਹਾਂਜੀ, ਤੇ ਗਾੜੀ ਦੋ ਮਹੀਨੇ ਪੀ ਕੇ ਵੀ ਗਾਂ ਇੰਨੇ ਦੀ ਵਿਕ ਜੂ।
ਲਓ ਵੀ ਠੀਕ ਹੈ।
ਹਾਂਜੀ
ਲਓ ਵੀ ਪੱਚੀ ਹਜ਼ਾਰ ਦੋਸਤੋ ਇਹਦੀ ਡਿਮਾਂਡ ਆ, ਪੱਚੀ ਹਜ਼ਾਰ ਦੀ ਲੈ ਦੇ ਆ, ਵਿੱਚੋਂ ਮਾਨਤਾਨ ਛੋਟ ਛੱਪਾ ਹੋ ਜਾਊਗਾ। ਸੋ ਮਗਰ ਵੱਛੀ ਚੰਗੀ ਆ, ਇਹ ਆਪਾਂ ਤੁਹਾਨੂੰ ਬੱਚਾ ਕੋਈ ਫੇਰ ਦਿਖਾ ਦਿੰਦੇ ਆ, ਮਗਰ ਵੱਛੀ ਚੰਗੀ ਆ, ਠੀਕ ਆ ਜੀ। ਤੇ ਬਾਕੀ ਮੇਰਾ ਭਰਾ ਇੱਥੇ ਆਣ ਕੇ ਜਿੱਦਾਂ ਮਰਜ਼ੀ ਆਪਣੀ ਤਸੱਲੀ ਕਰੋ। ਸੋ ਕਿਸੇ ਵੀਰ ਦੇ ਮਨ ਦੇ ਵਿੱਚ ਕੋਈ ਸ਼ੰਕਾ ਕਿੰਤੂ ਪਰੰਤੂ ਆ ਤੇ ਇੱਥੇ ਆਣ ਕੇ ਆਪਦੀ ਚੋਚ ਵਾ ਕੇ ਤਿੰਨੇ ਥਣਾਂ ਦੀ, ਅਗਲਾ ਥਣ ਜਿਹੜਾ ਬਿਲਕੁਲ ਬਹਿਣੀ ਵਾਲਾ ਉਹ ਵੀ ਤੁਸੀਂ ਭਰਾ ਕੇ ਵੇਖ ਲਓ, ਠੀਕ ਆ ਜੀ। ਤੇ ਸਾਰਾ ਜਿਹੜਾ ਸ਼ੱਕ ਸ਼ੁੱਕ ਦੂਰ ਹੋ ਜਾਊਗਾ ਤੇ ਪੱਚੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਛੋੜ ਛੱਪਾ ਹੋ ਜਾਊਗਾ, ਕੋਈ ਭਰਾ ਕਰ ਲੇ ਸੌਦਾ। ਇੱਧਰ ਇੱਕ ਵਹਿੜ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ ਜੀ। ਇਹ ਗੱਭਣ ਆ, ਇਹ ਵੀ ਆਪਣਾ ਵੀਰ ਪਿੰਦਰ ਆ ਗਈ ਕ੍ਰੋਸ ਹੀ।
ਹਾਂਜੀ, ਇਹ ਸੰਧੂ ਸਾਹਿਬ ਗੱਭਣ ਜੇ ਗਾਂ, ਠੰਡੀ ਠੰਡੀ ਬੜੀ ਬਹੁਤ।
ਓਕੇ ਵੀਰੇ, ਲਓ ਵੀ ਠੰਡੀ ਧੀਰੀ ਇਹ ਗੱਭਣ ਵਹਿੜ ਦੋਸਤੋ ਆਪਾਂ ਤੁਹਾਨੂੰ ਦਿਖਾ ਰਹੇ ਆ, ਦਿਨ ਹਜੇ ਸਮਾਂ ਲੈਂਦੀ ਆ। ਆਹ ਕਰੋ ਚੈੱਕ, ਬਾਕੀ ਥਣ ਤੁਹਾਨੂੰ ਵੇਖੋ ਤੁਸੀਂ, ਬਹੁਤ ਖੂਬਸੂਰਤ ਚਾਰੇ ਥਣ, ਸੋਹਣਾ ਗੈਪ, ਸੋਹਣੀ ਸਪੇਸ ਵੰਡ, ਨੋਕ ਵਾਲਾ ਥਣ। ਤੇ ਤਿੱਪਣ ਦੁੱਪਣ ਦੀ ਵੀਰ ਪਿੰਦਰ ਕਈ ਵਾਰ ਆਨਲਾਈਨ ਕੋਈ ਵੀਰ ਸੌਦਾ ਕਰਦਾ ਤੇ ਤਸੱਲੀ ਗਰੰਟੀ।
ਬਿਲਕੁਲ ਓਕੇ, ਬਿਲਕੁਲ ਓਕੇ। ਭਾਵੇਂ ਕੋਈ ਆਪਣੀ ਵੀਡੀਓ ਕਾਲ ਦੇ ਤੇ ਪਾ ਲੇ, ਤੇ ਜੇ ਸਾਡੇ ਯਕੀਨ ਤੇ ਖੜਨੀ ਭਾਵੇਂ ਇਦਾਂ ਵੀ ਲਿਆ ਜੇ ਕੋਈ, ਉਹਦਾ ਕੋਈ ਗੱਲ ਨਹੀਂ, ਇਹੋ ਜੀ ਕੋਈ ਗੱਲ ਨਹੀਂ।
ਹਾਂਜੀ
ਸੁਣਾ ਥੋੜਾ ਜਿਹੜੀ ਕੋਈ ਗੱਲ ਪ੍ਰੋਬਲਮ ਹੋਊਗੀ ਨਾ, ਉਹ ਪਹਿਲੋਂ ਬੋਲ ਕੇ ਦੱਸਿਆ ਜਾਊਗਾ।
ਠੀਕ ਹੈ, ਹਾਂਜੀ ਵੀਰੇ ਸਹੀ ਹੋ ਗਿਆ ਜੀ।
ਹਾਂਜੀ,
ਤੇ ਸੂਬਿਆਂ ਦੇ ਵਿੱਚ ਦੂਜਾ ਹੀ ਹੈ,
ਦੂਜਾ ਦੂਜਾ ਹੀ ਆ ਘਰ ਵਾਲਿਆਂ ਦੇ ਕਹਿਣ ਮੁਤਾਬਕ।
ਦੂਜਾ ਹੀ ਸੂਬਾ।
ਹਾਂਜੀ ਹਾਂਜੀ
ਲਓ ਵੀ ਦੂਜਾ ਹੀ ਸੂਬਾ। ਬਾਕੀ ਰੇਟ ਮੁੱਲ ਜਿਹੜੇ ਮੇਰੇ ਭਰਾ ਤੁਸੀਂ ਸੁਣੀ ਚੱਲਿਆ ਜੀ ਐਂਡ ਤੱਕ ਵੀਡੀਓ, ਰੇਟ ਬੜੇ ਜਾਇਜ਼ ਤੇ ਜੈਨੂਅਨ ਰਹਿਣ ਵਾਲੇ ਆ। ਮੇਰਾ ਭਰਾ ਕੋਈ ਵੀ ਲਿਜਾ ਕੇ ਕੋਈ ਦੋ ਚਾਰ ਕੁ ਦਿਨ ਸਾਂਭ ਕੇ ਕੋਈ ਦੋ ਪੈਸੇ ਤੁਹਾਨੂੰ ਨਫਾ ਵੀ ਦਊਗੀ ਚੀਜ਼, ਇਹ ਗੱਲ ਨਹੀਂ ਵੀ ਤੁਹਾਨੂੰ ਨਫਾ ਨਾ ਦੇਵੇ, ਠੀਕ ਆ ਜੀ। ਜਿਹੜੇ ਭਰਾ ਨੇ ਕਿ ਨਫੇ ਤੇ ਲੈ ਕੇ ਜਾਣੀ ਆ ਜਾਂ ਵਪਾਰ ਲੈਣ ਚ ਲਿਜਾਣੀ ਆ ਤੇ ਤੁਸੀਂ ਸੌਦਾ ਕਰ ਲਿਓ। ਕਾਰੀਗਰੀ ਵੀਰ ਬਿਲਕੁਲ ਲੈ ਜਾ ਲੈ ਕੇ ਜਾ ਸਕਦੇ ਆ, ਜਿਹਨੇ ਘਰੇ ਰੱਖਣੀ ਆ ਉਹ ਸੌਦਾ ਕਰ ਸਕਦਾ, ਠੀਕ ਆ ਜੀ। ਤੇ ਅੱਜ ਤੁਹਾਨੂੰ ਸਵੱਲੇ ਰੇਟ ਦੇ ਵਿੱਚ ਮਿਲ ਜੂਗੀ, ਕੋਈ ਸਾਂਭਣੀ ਸੂਤਨੀ ਆ ਕਿਸੇ ਭਰਾ ਨੇ ਲਿਜਾ ਕੇ, ਦੂਜਾ ਸੂਆ, ਠੀਕ ਆ ਜੀ। ਦਿਨ ਹਜੇ ਲੈਂਦੀ ਆ ਪੰਜ ਚਾਰ ਦਿਨ ਤਾਂ ਆਰਾਮ ਨਾਲ ਕੱਢ ਜਾਣੇ ਆ ਜਿਹਨੇ। ਲੈ ਵੀਰ ਪਿੰਦਰ ਤੋੜ ਦਈਏ ਇਹਨੂੰ ਵੀ ਇੱਕ ਵਾਰੀ। ਤੇ ਬਾਕੀ ਆਨਲਾਈਨ ਜਿਹੜਾ ਮੇਰਾ ਭਰਾ ਸੌਦਾ ਕਰਦਾ ਉਹ ਤੁਸੀਂ ਓਨਰ ਦੇ ਨਾਲ ਗੱਲਬਾਤ ਕਰ ਲਿਓ, ਠੀਕ ਹੈ ਜੀ। ਵੀਡੀਓ ਕਾਲ ਤੇ ਤਪਾ ਲਿਓ ਤੇ ਚਾਹੇ ਮੇਰਾ ਭਰਾ ਗਰੰਟੀ ਤਸੱਲੀ ਤੇ ਵੀ ਮੰਗਾ ਲਿਓ, ਠੀਕ ਹੈ ਜੀ। ਜਿਹੜੀ ਚੀਜ਼ ਦੱਸੀ ਜਾਊਗੀ, ਕੋਈ ਡਿਫੈਕਟ ਆ ਤੇ ਡਿਫੈਕਟ ਦੱਸਿਆ ਜਾਊਗਾ, ਜੇ ਨਹੀਂ ਕੋਈ ਗੱਲਬਾਤ ਤੇ ਉਹ ਤੁਹਾਨੂੰ ਵਿੱਚੇ ਨੋਟ ਕਰਾ ਦਿੱਤੀ ਜਾਊਗਾ। ਬਾਕੀ ਵਸੀ ਪਿੰਦਰ ਸੂਸ ਵਾ ਕੇ ਹਜੇ ਕਈ ਵਾਰ ਸੁੰਦੇ ਸੰਦਾ ਪਸ਼ੂ ਖੁੱਲ ਜਾਂਦਾ, ਹਜੇ ਲੈਂਦੀ ਹੈ ਦਿਨ ਹਨਾ।
ਹਾਂਜੀ, ਦਿਨ ਲੈ ਜੂ, ਹਫ਼ਤੇ ਦੇ ਅੰਦਰ ਬਾਹਰ ਲੈ ਜੂ।
ਹਾਂ
ਚਲੋ ਉਹ ਸਾਡਾ ਪਹਿਲੇ ਗੱਡੀ ਗੁੱਡੀ ਤੇ ਚੜਿਆ ਡੰਗਰ ਸੂ ਪੈਂਦਾ।
ਹਾਂ ਲਓ ਜੀ, ਹੈ ਦੋਸਤੋ ਸੀਲ ਸਲਾਗਾ, ਠੀਕ ਆ ਜੀ, ਹੈ ਠੰਡੀ ਧੀਰੀ ਆ। ਸੋ ਹੱਥ ਹੁੱਥ ਫੇਰ ਕੇ ਵਿਖਾਉਣ ਦਾ ਆਪਣਾ ਇੱਕੋ ਇੱਕ ਮਕਸਦ ਹੁੰਦਾ ਵੀ ਪਸ਼ੂ ਠੰਡਾ ਧੀਰਾ, ਕੋਈ ਗਰਮ ਤੇ ਨਹੀਂ ਗਾ, ਠੀਕ ਆ। ਬਾਕੀ ਵੱਛੀ ਦੇ ਥਣ ਥੁਣ ਚੰਗੇ ਆ। ਲੈ ਪਿੰਦਰ ਵੀਰ ਇਹਦੀ ਡਿਮਾਂਡ ਦੱਸ ਵੀਰੇ ਕੀ ਕਰਤੀ?
ਸੰਧੂ ਸਾਹਿਬ ਮੁੱਲ ਭਾਵੇਂ ਚਾਲੀ ਬਤਾਲੀ ਵੀ ਕਰੀ ਜਾਈਏ ਤਾਂ ਵੀ ਗਾਂ ਨੇ ਵਿਕ ਜਾਣਾ।
ਹਾਂਜੀ
ਹਾਂ, ਕਿਉਂਕਿ ਵਿਕਦੀ ਹੈ ਗਾਂ ਸਾਡੇ ਸਾਰੇ ਪਾਸੇ, ਕੋਈ ਵਪਾਰੀ ਦੇ ਵੀ ਚੱਲਦੀ।
ਹਾਂਜੀ
ਚਲ ਆਪਾਂ ਜਾਇਜ਼ ਲਈ, ਆਪਾਂ ਮੁੱਲ ਹੀ ਜਾਇਜ਼ ਕਰਨਾ, ਪੈਂਤੀ ਹਜ਼ਾਰ ਦੀ ਸ਼ਾਹੀ ਹਾਂ ਨਾ ਦੇ ਦਾਂਗੇ।
ਹੂੰ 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 ਪੈਂਤੀ ਦੀ,
ਇਹਦੇ ਵਿੱਚੋਂ ਨਾ ਕੋਈ ਮਜਬੂਰ ਕਰੇ, ਉਹੀ ਲਵੇ ਜਿਹਨੇ।
ਠੀਕ ਹੈ ਵੀਰੇ।
ਪੈਂਤੀ ਦੀ ਲੈਣੀ ਆ।
ਠੀਕ ਹੈ ਵੀਰੇ।
ਹਾਂਜੀ ਹਾਂਜੀ, ਗੱਲ ਆਪਾਂ ਮੁੱਲ ਉਹਨੇ ਨਹੀਂ ਕਰਨੇ ਜਿੰਨੇ ਜਿੰਨਾ ਕੁ ਮਾਲ ਉੱਡਦਾ ਜਾਵੇ।
ਲਓ ਵੀ ਪੈਂਤੀ ਹਜ਼ਾਰ। ਠੀਕ ਹੈ ਵੀਰੇ।
ਹਾਂਜੀ
ਲਓ ਵੀ ਪੈਂਤੀ ਹਜ਼ਾਰ ਦੀ ਦੋਸਤੋ ਇਹ ਮਿਲ ਜੂਗੀ ਅੱਜ, ਕੋਈ ਚਾਲੀ ਬਤਾਲੀ ਨਹੀਂ ਗੀ, ਠੀਕ ਹੈ ਜੀ। ਤੇ ਬਾਕੀ ਮੇਰੇ ਭਰਾ ਤੁਰ ਫਿਰ ਕੇ ਸਾਰਿਆਂ ਨੇ ਵੇਖਣਾ ਹੀ ਹੁੰਦਾ ਮੇਲਾ, ਠੀਕ ਹੈ ਜੀ। ਕੋਈ ਚਾਲੀ ਬਤਾਲੀ ਵਾਲਾ ਭਾਅ ਵੀ ਹੈਗਾ, ਪਰ ਪੈਂਤੀ ਹਜ਼ਾਰ ਦੀ ਤੁਹਾਨੂੰ ਇਹ ਵੱਛੀ ਮਿਲ ਜੂਗੀ ਅੱਜ। ਤੇ ਜਿੱਦਾਂ ਮਰਜ਼ੀ ਇੱਥੇ ਆਣ ਕੇ ਤਸੱਲੀ ਕਰੋ, ਚੰਗਾ ਨਾਗਾ ਚੰਗਾ ਪੀਸ ਆ, ਠੀਕ ਆ ਜੀ। ਸੋ ਤਿਆਰੀ ਦੇ ਵਿੱਚ ਕਰਮਾਂ ਦੀ ਜੁੱਟੀ ਆ, ਪੰਜਾਂ ਚੌਂ ਦਿਨਾਂ ਦੇ ਵਿੱਚ ਸੂ ਸੁਭਾ ਪਾਊਗੀ, ਠੀਕ ਆ ਜੀ। ਤੇ ਅੱਜ ਬਿਲਕੁਲ ਭਾਅ ਪੜਤੇ ਦੇ ਵਿੱਚ ਪੈਂਤੀ ਹਜ਼ਾਰ ਦੀ। ਇੱਧਰ ਇੱਕ ਜਰਸੀ ਬਰੀਡ ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ, ਜਰਸੀ ਵੱਛੀ ਤੁਹਾਨੂੰ ਦਿਖਾ ਦਿੰਦੇ ਆ। ਇਹ ਜਰਸੀ ਬਰੀਡ ਦੇ ਵਿੱਚ ਦੋਸਤੋ ਵਹਿੜ ਆ ਤੇ ਵਜਨ ਲੋਡ ਤੁਸੀਂ ਵਹਿੜ ਦਾ ਚੈੱਕ ਕਰ ਲਓ, ਠੀਕ ਆ ਜੀ। ਇਹ ਵੀ ਗੱਭਣ ਨਾਗ ਆ ਤੇ ਇਹਦਾ ਵੀ ਆਪਾਂ ਸੂਆ ਪੁੱਛ ਲੈਂਦੇ ਆ। ਵੀਰ ਪਿੰਦਰ, ਇਹ ਸੂਆ ਫਿਰ ਅੱਗੇ ਹੁਣ ਕਿੰਨਵਾਂ?
ਸੰਧੂ ਸਾਹਿਬ ਘਰ ਵਾਲੇ ਦਾ ਦੂਜਾ ਹੀ ਕਹੀ ਜਾਂਦੇ, ਕੋਈ ਆਪਣੀ ਮਰਜ਼ੀ ਕਰ ਲੇ, ਤੀਜਾ ਮੰਨ ਲੇ।
ਠੀਕ ਹੈ ਜੀ।
ਹਾਂਜੀ, ਹੈਗੀ ਠੰਡੀ ਦੀ, ਦਿਨ ਦਾ ਕੱਢਦੀ ਜੀ।
ਲਓ ਵੀ, ਸੋ ਦਸ ਕੁ ਦਿਨ ਹਜੇ ਦੋਸਤੋ ਪੈਂਡਿੰਗ ਆ ਤੇ ਦਿਨ ਹਜੇ ਕੱਢਦੀ ਆ ਦਸ।
ਹਾਂਜੀ ਹਾਂਜੀ, ਦੇਖੋ ਝੋਲਾ ਝਾਲਾ ਬਹੁਤ, ਦੇਖੋ ਬਹੁਤ ਵੱਛੀ ਬਣੂਗੀ।
ਝੋਲਾ ਝਾਲਾ ਚੰਗਾ ਥੱਲੇ
ਹਾਂਜੀ, ਤੇ ਗਾਈ ਤੇ ਪਨ ਤੁੱਪਣ ਇਹ ਵੀ ਓਕੇ।
ਆ ਲੈ ਵੀ। ਲਓ ਵੀ, ਸੋ
ਇਹ ਦਸ ਦਿਨ ਸਾਹਿਬ ਫਿਰ ਸੰਧੂ ਸਾਹਿਬ ਦੂਜੀ ਇਹਦੀ ਖਾਸੀਅਤ ਤੇ ਭਾਵੇਂ ਤੂੜੀ ਤੇ ਬੰਨ ਲਈਏ ਨਾ, ਉਹ ਹੀ ਖਾਈ ਜਾਂਦੀ ਹੈ ਚਾਰੂ ਬੜੀ।
ਹਾਂ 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 ਵਿਚਾਰੂ ਆ ਵੜ।
ਹਾਂ, ਬਹੁਤ ਚਾਰੂ।
ਠੀਕ ਆ ਵੀਰੇ।
ਹਾਂ
ਲਓ ਵੀ ਸੂਬਿਆਂ ਦੇ ਵਿੱਚ ਦੂਜਾ ਚਾਹੇ ਕੋਈ ਭਰਾ ਤੀਜਾ ਮੰਨ ਲਿਓ, ਠੀਕ ਆ ਜੀ, ਉਹ ਤੁਹਾਡੀ ਸਮਝ ਅੱਗੇ। ਬਾਕੀ ਮੂੰਹ ਮੱਥੇ ਤੇ ਤੁਸੀਂ ਵੇਖੋ ਬਿਲਕੁਲ ਛੋਟੀ ਬੂਥੀ ਆ, ਛੋਟਾ ਕੰਨ ਤੇ ਬੋਦੀ ਵਾਲੀ ਵੈੜ ਆ, ਠੀਕ ਆ ਜੀ। ਜਰਸੀ ਬਰੀਡ ਦੇ ਵਿੱਚ ਪ੍ਰੋਪਰ ਜਿੰਨੇ ਵੀ ਤੁਸੀਂ ਵੇਖੋਗੇ ਕਰੈਕਟਰ ਕਰੂਟਰ ਪੂਰੇ ਜਰਸੀ ਬਰੀਡ ਦੇ ਆ। ਤੇ ਰੰਗ ਦੀ ਗੱਲ ਕਰ ਲਈਏ ਤੇ ਬਿਲਕੁਲ ਬਦਾਮੀ ਰੰਗ। ਇੱਧਰ ਤੁਹਾਨੂੰ ਆਪਾਂ ਉਲਟ ਬਹਿਣੀ ਵਾਲੀ ਸਾਈਡ ਤੋਂ ਵੀ ਦਿਖਾ ਦਈਏ, ਆਹ ਥਣ ਆ, ਠੀਕ ਆ ਜੀ। ਤੇ ਬਾਕੀ ਲਾਉਣਾ ਲੂਣਾ ਸਟਾਰਟ ਕਰਤਾ ਤੇ ਅੱਠਾਂ ਦਸਾਂ ਦਿਨਾਂ ਦੇ ਵਿੱਚ ਚੰਗੀ ਤਿਆਰੀ ਕਰ ਜੂਗੀ।
ਹਾਂਜੀ, ਦਿਨ ਦਾ ਕੱਢਦੀ ਵੱਛੀ, ਵੈਸੇ ਠੰਡੀ ਠੰਡੀ ਬਹੁਤ ਆ। ਹਾਂਜੀ, ਬਹੁਤ ਢਿੱਲਾ ਢੁੱਲਾ,
ਠੀਕ ਹੈ, ਲਿਆ ਵੀਰ ਪਿੰਦਰ ਖੋਲ ਦੇ ਇਹਨੂੰ ਵੀ ਤੋੜ ਕੇ ਦਿਖਾ ਦਈਏ ਵੀਰ। ਚਲੋ ਚਲੋ ਬਾਕੀ ਚਾਰੋ ਚੂਰੂ ਚੰਗੀ ਹੈ ਪਿੰਦਰ ਵੀਰ, ਰੱਜੀ ਰੁਜੀ ਪੂਰੀ ਹੈ।
ਪੂਰੀ ਪੂਰੀ ਹਟਦੀ ਨਹੀਂ ਖਾਣ ਉਹਦੇ।
ਹਾਂ
ਹਾਂਜੀ
ਲਓ ਜੀ, ਠੀਕ ਹੈ ਜੀ। ਸੋ ਇਹ ਜਿਹੜੀ ਦੋਸਤੋ ਆਪਾਂ ਤੁਹਾਨੂੰ ਜਰਸੀ ਵੈੜ ਦਿਖਾਉਣ ਡਏ, ਠੀਕ ਹੈ ਜੀ। ਅੱਠ ਦਸ ਕੁ ਦਿਨ ਇਹਦੇ ਪੈਂਡਿੰਗ ਆ ਸਮਾਂ ਜੇ, ਉਸ ਅਕੋਰਡਿੰਗ ਤੁਸੀਂ ਸੌਦਾ ਕਰ ਲਿਓ। ਅੱਠ ਦਸ ਕੁ ਦਿਨ ਕਿਸੇ ਭਰਾ ਨੂੰ ਚਲੋ ਸਾਂਭਣੀ ਪੈਣੀ ਆ। ਤੇ ਮੁੱਲ ਇਹਦਾ ਵੀ ਬੜਾ ਜਾਇਜ਼ ਰਹੂਗਾ, ਬਿਲਕੁਲ ਭਾਅ ਪੜਤਾ ਵਾਜਬ ਜਾਇਜ਼ ਰੇਟ ਹੈ। ਸੋ ਥੱਲਿਓਂ ਕਾਫੀ ਬਣ ਜੂਗੀ ਅਜੇ, ਸੋ ਢਿੱਲ ਕਾਫੀ ਆ ਲੇਵੇ ਦੇ ਵਿੱਚ, ਕੋਈ ਅੱਠ ਦਸ ਦਿਨ ਤਾਂ ਕਰਕੇ ਆਪਾਂ ਕਹੇ ਆ ਵੀ ਅੱਠ ਦਸ ਦਿਨਾਂ ਦੇ ਵਿੱਚ ਤਿਆਰੀ ਕਰੂਗੀ ਪੂਰੀ ਅਜੇ। ਆਹ ਦੇਖੋ, ਠੀਕ ਹੈ ਪਿੰਦਰ ਵੀਰੇ, ਇਹਦੀ ਡਿਮਾਂਡ ਕੀ ਰਹੂਗੀ ਅੱਜ?
ਸੰਧੂ ਸਾਹਿਬ, ਮੁੱਲ ਪੰਤਾਲੀ ਬਤਾਲੀ ਕੁਝ ਨਹੀਂ ਕਰਨਾ, ਪੂਰੇ ਚਾਲੀ ਦੀ ਵੱਛੀ ਦੇਣੀ।
ਚਾਲੀ ਹਜ਼ਾਰ ਦੀ?
ਹਾਂਜੀ ਹਾਂਜੀ, ਪੂਰੇ ਚਾਲੀ ਦੀ।
ਆ ਦੇ ਦਈਏ।
ਉਹ ਚੋਂ ਕੋਈ ਹਜ਼ਾਰ ਖਾਨ ਛੋਟ ਛਾਟ ਕਰ ਦਾਂਗੇ।
ਚਲੋ।
ਹਾਂਜੀ।
ਲਓ ਵੀ ਚਾਲੀ ਹਜ਼ਾਰ, ਠੀਕ ਆ ਜੀ। ਚਾਲੀ ਹਜ਼ਾਰ ਦੇ ਵਿੱਚੋਂ ਹਜ਼ਾਰ ਖੰਡ ਵਿੱਚੋਂ ਛੋੜ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ, ਠੀਕ ਆ। ਸੋ ਬਾਕੀ ਵਹਿੜ ਤੁਸੀਂ ਪ੍ਰੋਪਰ ਦੇਖ ਲਈ ਹੈ, ਠੀਕ ਆ ਜੀ। ਸੋ ਚੰਗੇ ਐਨੀਮਲ ਨੇ, ਰੇਟ ਬੜੇ ਜਾਇਜ਼ ਹੁੰਦੇ ਆ, ਸਵੱਲੇ ਜੇ ਭਾਅ ਪੜਦੇ ਆ। ਬਾਕੀ ਆਓ ਇੱਥੇ ਆਣ ਕੇ ਆਪਦੀ ਤਸੱਲੀ ਕਰ ਲਿਓ, ਠੀਕ ਆ। ਤੇ ਜਰਸੀ ਜਰਸੀ ਬਹੁਤੇ ਵੀਰ ਕਰਦੇ ਰਹਿੰਦੇ ਆ ਤੇ ਜਰਸੀ ਵਹਿੜ ਤੁਹਾਡੇ ਸਾਹਮਣੇ ਆ। ਇਹ ਅੱਜ ਟੋਟਲ ਚਾਰ ਨਗ ਆ, ਠੀਕ ਆ ਜੀ। ਵੈਸੇ ਨਗ ਪੰਜ ਛੇ ਸੀਗੇ, ਵਿੱਚੋਂ ਕੁਝ ਕੁ ਜਿਹੜੇ ਐਨੀਮਲ ਸੇਲ ਹੋ ਗਏ, ਉਹ ਵੀ ਆਪਾਂ ਤੁਹਾਨੂੰ ਜ਼ਿਕਰ ਕਰ ਦਿੱਤਾ। ਤੇ ਹੁਣ ਜਿਹੜੇ ਮੌਜੂਦ ਆ ਸੇਲ ਦੇ ਲਈ, ਉਹ ਆਪਾਂ ਤੁਹਾਨੂੰ ਜਿਹੜੇ ਤਿੰਨ ਆ ਚਾਰ ਪਸ਼ੂ ਦਿਖਾਤੇ ਆ, ਦੋ ਇੱਧਰ ਸੂਏ ਸੂਏ ਤੇ ਦੋ ਗੱਭਣ। ਤੇ ਪਿੰਦਰ, ਇੱਕ ਨੰਬਰ ਆਪਦੇ ਵੀਰ ਕਰਦੇ ਸਾਂਝੇ।
ਨੰਬਰ ਜੀ ਛਿਹੱਤਰ ਨੌਂ ਅਠਾਹਠ ਅਠਾਹਠ ਨੌਂ ਸੌ ਪੰਜ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਇਹ ਨੰਬਰ ਸਕਰੀਨ ਦੇ ਉੱਪਰ ਚੱਲਣਗੇ, ਵੀਰ ਪਿੰਦਰ ਦੇ ਨੰਬਰਾਂ ਤੇ ਕਾਲ ਕਰੋ। ਮਾਲ ਆਉਂਦਾ ਰਹਿੰਦਾ ਡੇਲੀ ਰੂਟੀਨ ਦੇ ਵਿੱਚ, ਆਏ ਗਏ ਨਵੇਂ ਪਸ਼ੂਆਂ ਦੀ ਡਿਟੇਲ ਆ ਤੁਸੀਂ ਲੈਂਦੇ ਰਿਹਾ ਕਰੋ, ਠੀਕ ਹੈ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।